ਸਾਥੀਓ, ਭਾਈ ਸਾਹਿਬ ਨੇ ਬੜੀ ਵਧੀਆ ਗੱਲ ਆਖੀ ਹੈ ਵੀ ਜੇ ਅਸੀਂ ਕਿਸੇ ਮਾੜੇ ਕੰਮ ਤੋਂ ਆਪਦਾ ਖਹਿੜਾ ਛਡਾਉਣਾ ਹੈ ਤਾਂ ਤੁਹਾਡਾ ਦ੍ਰਿੜ ਇਰਾਦਾ ਹੀ ਤੁਹਾਨੂੰ ਉਹ ਕੰਮ ਨੂੰ ਛੱਡਣ ਦੇ ਵਿੱਚ ਤੁਹਾਡਾ ਸਹਾਈ ਹੋ ਸਕਦਾ ਹੈ। ਬਾਕੀ ਸੁਣੋ ਭਾਈ ਸਾਹਿਬ ਕਿੱਡੀ ਵਧੀਆ ਗੱਲ ਕਹਿ ਰਹੇ ਨੇ।
ਆਪਣੀ ਜ਼ਿੰਦਗੀ 'ਚ ਬਹੁਤ ਵੇਖੇ ਆ ਵੀ ਬੰਦਾ ਸ਼ਰਾਬ ਪੀ ਕੇ ਦੀਵਾਨ 'ਚ ਆਇਆ। ਮੈਂ ਵੇਖਿਆ ਸ਼ਰਾਬਾਂ ਪੀ ਕੇ, ਸ਼ਰਾਬ ਪੀਤੀ ਸੀ, ਟਰਾਲੀ 'ਚ ਬਹਿ ਕੇ ਆ ਗਿਆ, ਦੀਵਾਨ ਸੁਣ ਲਿਆ। ਅਗਲੇ ਦਿਨ ਕਹਿੰਦਾ ਮੈਂ ਤੇ ਅੰਮ੍ਰਿਤ ਛਕੂ। ਜ਼ੋਰ ਲਾ ਲਿਆ, ਕੱਲ ਤੂੰ ਤਾਂ ਕੱਲ ਪੀਵੀ ਫਿਰਦਾ, ਤੂੰ ਕਿਵੇਂ ਰੱਖ ਸਕਦਾ? ਤੇ ਲੈ ਅਗਲੇ ਦਿਨ ਅੰਮ੍ਰਿਤ ਛਕ ਗਿਆ, ਅੱਜ ਤੱਕ ਕਾਇਮ ਹੈ। ਪੰਦਰਾਂ ਸਾਲ ਲੰਘ ਗਏ, ਬਦਲ ਗਿਆ। ਕਹਿੰਦੇ ਬੁੱਲਿਆ ਮਨ ਦਾ ਕੀ ਸਮਝਾਉਣਾ, ਇਧਰੋਂ ਪੱਟਿਆ ਇੱਧਰ ਲਾਉਣਾ। ਇਹਦੇ ਇਧਰੋਂ ਪੱਟ ਕੇ ਉਧਰ ਲਾਤਾ, ਨਵੇਂ ਥਾਂ ਤੇ ਲੱਗ ਗਿਆ, ਉੱਥੇ ਵੀ ਵੱਧ ਗਿਆ, ਫੁੱਲ ਗਿਆ। ਥਾਂ ਬਦਲ ਲਈ ਬਸ। ਤੇ ਕਈ ਐਂ ਬਦਲ ਜਾਂਦੇ ਨੇ, ਪਤਾ ਵੀ ਨਹੀਂ ਲੱਗਦਾ। ਬੜਾ ਸੂਰਮਿਆਂ ਦਾ ਕੰਮ ਹੁੰਦਾ ਹੈ। ਅੱਜ ਤੋਂ ਹੁਣ ਬੰਦਾ ਕਹਿ ਦੇਵੇ ਮੈਂ ਸ਼ਰਾਬ ਛੱਡੀ, ਮੈਂ ਕਈ ਜੇ ਕਈਆਂ ਨੂੰ ਜ਼ੋਰ ਲਾ ਲਓ, ਟੱਬਰ ਲਾ ਲਵੇ, ਮੈਂ ਕਹੀ ਜਾਵਾਂ, ਕਰਦੇ ਆ ਸੋਚਦੇ ਆ। ਸੋ ਇੱਕ ਬੰਦਾ ਕਹਿੰਦਾ ਅੱਜ ਤੋਂ ਛੱਡੀ, ਅੱਜ ਤੋਂ ਬਾਅਦ ਨਹੀਂ ਪੀਂਦੇ, ਲੈ ਮੁੜ ਕੇ ਉਲਾਂਭਾ ਆਉਂਦਾ ਨਹੀਂ। ਗੱਲ ਕਹਿਤੀ, ਇਹ ਸੂਰਮਾ ਕਹਿ ਸਕਦਾ, ਨਹੀਂ ਤੇ ਪਤਾ ਮੇਰਾ ਮਨ ਹਾਵੀ ਸ਼ਾਮ ਨੂੰ ਫੇਰ ਹੋ ਜਾਣਾ। ਮੈਂ ਕਹਿ ਤਾਂ ਦਿੱਤਾ, ਪਰ ਕਈ ਸੂਰਮੇ ਬਚਨ ਦੇ ਇੰਨੇ ਪੱਕੇ ਹੁੰਦੇ ਆ ਨਾ, ਬੰਦੇ ਸੂਰਮਾ ਕਹਿ ਸਕਦਾ ਅੱਜ ਤੋਂ ਉਲਾਂਭਾ ਨਹੀਂ ਆਉਂਦਾ, ਮੈਂ ਅੱਜ ਤੋਂ ਗਲਤੀ ਨਹੀਂ ਕਰਦਾ। ਇਹ ਬਹਾਦਰ ਬੰਦਿਆਂ ਦਾ ਕੰਮ ਹੁੰਦਾ। ਐਡਾ ਵਾਅਦਾ ਕਰ ਲੈਣਾ, ਫਿਰ ਉਹਨੂੰ ਨਿਭਾ ਦੇਣਾ ਕਿਤੇ ਸੌਖਾ ਹੈ? ਐਡੀ ਪ੍ਰੋਮਿਸ ਕਰ ਲੈਣੀ ਔਰ ਉਸ ਤੋਂ ਬਾਅਦ ਉਹਦੇ ਤੇ ਖੜੇ ਰਹਿਣਾ, ਖੜੇ ਰਹਿਣਾ, ਖੇਡ ਪਈ ਹੈ ਕਿਤੇ? ਮਨ ਚੰਦਰਾ ਪਲ ਪਲ ਬਦਲਦਾ। ਸੂਰਮਿਆਂ ਦਾ ਕੰਮ ਹੁੰਦਾ ਵਾਅਦੇ ਕਰਨੇ ਤੇ ਨਿਭਾਉਣੇ। ਮੈਂ ਦਾੜ੍ਹੀ ਰੱਖ ਲਈ ਜੀ, ਅੱਜ ਤੋਂ ਬਾਅਦ ਨਹੀਂ, ਬਸ ਕਹਿਤਾ ਤੇ ਕਹਿ।